Punjab ਦੇ ਵਿੱਚ ਪੰਜਾਬ ਸਰਕਾਰ ਨਸ਼ਿਆਂ ਨੂੰ ਲੈ ਕੇ ਪੱਬਾਂ ਭਾਰ ਹੋਈ ਹੋਈ ਹੈ। ਇਸੇ ਮੁਹਿੰਮ ਦੇ ਤਹਿਤ ਪੰਜਾਬ ਭਰ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਨਾਕੇ ਲਗਾ ਕੇ ਆਉਣ ਜਾਣ ਵਾਲੇ ਦੂਜੀਆਂ ਸਰਹੱਦਾਂ ਤੋਂ ਜਿਹੜੇ ਵਾਹਨ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਸੋ ਇਸੇ ਤਹਿਤ ਮੂਣਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਮੂਣਕ ਟੋਹਾਣਾ ਰੋਡ ਦੇ ਉੱਪਰ ਰਾਮਪੁਰਾ ਵਿਖੇ ਪੰਜਾਬ ਦੀ ਹੱਦ ਦੇ ਉੱਪਰ ਜਿਹੜੇ ਆਉਣ ਵਾਲੇ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਇਸੇ ਮੁਹਿੰਮ ਦੇ ਤਹਿਤ ਜਿਹੜਾ ਜਾਖਲ ਪੰਜਾਬ ਹਰਿਆਣਾ ਦੀ ਹੱਦ ਦੇ ਉੱਪਰ ਵੀ ਜਿਹੜੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਦੌਰਾਨ ਸ਼ੱਕੀ ਵਿਅਕਤੀਆਂ ਤੋਂ ਪੁੱਛ ਪੜਤਾਲ ਵੀ ਕੀਤੀ ਗਈ। ਜਿਸ ਤਰੀਕੇ ਦੇ ਨਾਲ ਮੂਣਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇਹ ਪੂਰੀ ਕਾਰਵਾਈ ਕੀਤੀ ਗਈ, ਤੁਹਾਨੂੰ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂਗੇ। ਮੌਕੇ ਦੇ ਉੱਪਰ ਥਾਣੇ ਮੂਣਕ ਦੇ S H O Saurabh Sabharwal ਮੌਜੂਦ ਰਹੇ। ਉਹਨਾਂ ਨੇ ਖੁਦ ਜਿਹੜਾ ਮੌਕੇ ਦੇ ਉੱਪਰ ਪੂਰੀ ਤੈਨਾਤੀ ਦੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ। ਪੰਜਾਬ ਭਰ ਦੇ ਵਿੱਚ ਅੱਜ ਦੇ ਦਿਨ ਵੱਖੋ ਵੱਖਰੇ ਨਾਕੇ ਜਿਹੜੇ ਉਹ ਲਗਾਏ ਗਏ ਸੀਗੇ ਤਾਂ ਜੋ ਨਸ਼ਿਆਂ ਨੂੰ ਨੱਥ ਪਾਈ ਜਾ ਸਕੇ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਹੁਣ ਇੱਕ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲੀ ਹੋਈ ਹੈਗੀ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਬੁਲਡੋਜ਼ਰ ਦਾ ਇਸਤੇਮਾਲ ਕੀਤਾ ਜਾ ਰਿਹਾ ਹੈਗਾ। ਤਾਂ ਹੁਣ ਮੂਣਕ ਥਾਣੇ ਦੇ S H O ਦੇ ਵੱਲੋਂ ਇਲਾਕੇ ਦੇ ਵਿੱਚ ਨਸ਼ਾ ਤਸਕਰਾਂ ਨੂੰ ਵੀ ਸਖਤ ਚੇਤਾਵਨੀ ਜਿਹੜੀ ਉਹ ਦੇ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਨਸ਼ਾ ਤਸਕਰ ਜੇ ਕੋਈ ਇਸ ਇਲਾਕੇ ਦੇ ਵਿੱਚ ਹੈ, ਜਾਂ ਤਾਂ ਉਹ ਆਪਣਾ ਕੰਮ ਛੱਡ ਦੇਵੇ ਜਾਂ ਫਿਰ ਇਸ ਇਲਾਕੇ ਨੂੰ ਛੱਡ ਕੇ ਚਲਾ ਜਾਵੇ, ਕਿਉਂਕਿ ਉਹਨਾਂ ਦੇ ਰਹਿੰਦੇ ਹੋਏ ਹੁਣ ਇਲਾਕੇ ਦੇ ਵਿੱਚ ਜਿਹੜਾ ਨਸ਼ਾ ਵੇਚਣਾ ਉਹਨਾਂ ਦੇ ਲਈ ਮੁਸ਼ਕਿਲ ਹੋਣ ਵਾਲਾ ਹੈ। ਉਹਨਾਂ ਦੇ ਖਿਲਾਫ ਜਿਹੜੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਣੀ ਹੈ। ਪੰਜਾਬ ਭਰ ਦੇ ਵਿੱਚ ਪੰਜਾਬ ਸਰਕਾਰ ਦੇ ਆਦੇਸ਼ਾਂ ਅਨੁਸਾਰ ਜਿਹੜੀ ਪੰਜਾਬ ਪੁਲਿਸ ਦੇ ਵੱਲੋਂ ਕਾਰਵਾਈ ਹੈ ਨਸ਼ਾ ਤਸਕਰਾਂ ਦੇ ਖਿਲਾਫ ਕੀਤੀ ਜਾ ਰਹੀ ਹੈਗੀ। ਵੱਖੋ ਵੱਖਰੇ ਪੰਜਾਬ ਹਰਿਆਣੇ ਦੀਆਂ ਹੱਦਾਂ ਦੇ ਉੱਪਰ ਨਾਕੇ ਲਗਾ ਕੇ ਇਹ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ।
ਇਹ ਸਾਡੇ ਸੀਨੀਅਰ ਆਫੀਸਰ ਮਾਨ ਮਾਨਯੋਗ D G P law and order ਜੀ ਦੇ ਹੁਕਮਾਂ ਰਾਹੀਂ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਸਟੇਟ ਨਾਲ ਆਪਣੀ ਹੱਦ ਲੱਗਦੀ ਹੋਵੇ, ਜਿਵੇਂ ਹਰਿਆਣਾ ਬਾਰਡਰ ਲੱਗ ਰਿਹਾ, ਸਾਡੇ ਮੂਨਕ 'ਚ ਲੱਗ ਰਿਹਾ, ਤਾਂ ਇਹਦੇ ਚੋਂ ਜਿੰਨੀਆਂ ਵੀ ਗੱਡੀਆਂ ਆਉਂਦੀਆਂ ਨੇ, ਕੋਈ ਸ਼ੱਕੀ ਵਿਅਕਤੀ ਸਾਨੂੰ ਲੱਗਦਾ ਹੈ, ਤਾਂ ਉਹਦੀ ਐਕਸਟੈਂਸਿਵ ਤੇ ਬਰੀਕੀ ਨਾਲ ਚੈਕਿੰਗ ਕਰਨ ਸੰਬੰਧੀ ਇਹ ਨਾਕੇ ਲਗਾਏ ਗਏ ਨੇ, ਤਾਂ ਕਿ ਕੋਈ ਵੀ ਜਿਹੜਾ ਸ਼ਰਾਰਤੀ ਤੱਤਵ ਹੈ ਜਾਂ ਸ਼ਰਾਰਤੀ ਅਨਸਰ ਹੈ, ਉਸ ਤੇ ਉਹਦੀ ਬਣਦੀ ਕਾਰਵਾਈ ਕੀਤੀ ਜਾਵੇ।
ਨਸ਼ਿਆਂ ਵਿਰੁੱਧ ਕਿਵੇਂ ਚੱਲ ਰਹੇ ਸਰ?
ਇਹ ਨਾਕਾ ਵੀ ਜਿਹੜਾ ਲਗਾਇਆ ਗਿਆ ਹੈ, ਤੇ ਇਸ ਤੋਂ ਇਲਾਵਾ ਵੀ ਨਸ਼ਿਆਂ ਵਿਰੁੱਧ ਜਿਹੜੀ ਹੁਣ ਲੜਾਈ, ਜਿਹੜਾ ਯੁੱਧ ਸਾਡਾ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਆਫੀਸਰ ਵੱਲੋਂ ਕੀਤਾ ਗਿਆ ਹੈ, ਉਸ ਦੇ ਰਿਗਾਰਡਿੰਗ ਇਹ ਨਾਕਾਬੰਦੀ ਕੀਤੀ ਗਈ ਹੈ। ਕੋਈ ਵੀ ਵਿਅਕਤੀ ਜੇ ਕੋਈ ਬਾਹਰਲੇ ਰਾਜ ਤੋਂ, ਕਿਸੇ ਹੋਰ ਸੂਬੇ ਤੋਂ ਆ ਕੇ ਨਸ਼ਾ ਉਰੇ ਸਪਲਾਈ ਕਰਨ ਦੀ ਹਿੰਮਤ ਕਰਦਾ ਹੈ, ਤਾਂ ਇਹਨਾਂ ਨਾਕਿਆਂ ਦੁਆਰਾ ਅਸੀਂ ਉਹਨਾਂ ਨੂੰ ਚੈੱਕ ਕਰਕੇ, ਉਹਨਾਂ ਵੱਲੋਂ ਬਰਾਮਦਗੀ ਕਰਕੇ ਉਹਨਾਂ ਨੂੰ ਉਹਨਾਂ ਉਹਨਾਂ ਦੇ ਬਣਦੇ ਅੰਜਾਮ ਤੱਕ ਭੇਜਾਂਗੇ।
ਸਰ, ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਨੂੰ ਲੈ ਕੇ, ਕੀ ਆਪਣੇ ਇਲਾਕੇ 'ਚ ਵੀ ਇਹ ਜੀ ਕੋਈ ਮੁਹਿੰਮ ਚਲਾਈ ਜਾਊ?
ਜੀ,
ਕਿਉਂਕਿ ਗੱਲ ਕਰੀਏ ਤਾਂ ਜਾਖਲ ਤੇ ਇਸ ਤਰਫ ਟੋਹਾਣਾ, ਇਹਨਾਂ ਦੇ ਵਿੱਚੋਂ ਵੱਡੀ ਖੇਪ ਦੇ ਵਿੱਚ ਛੋਟੇ-ਛੋਟੇ ਰਸਤਿਆਂ ਦੇ ਰਾਹੀਂ ਜਿਹੜਾ ਨਸ਼ਾ ਸਪਲਾਈ ਹੁੰਦਾ ਪਿੰਡਾਂ ਦੇ ਵਿੱਚ।
ਬਿਲਕੁਲ ਜੀ, ਸਾਡੇ ਜਿਹੜੇ ਐਂਟਰੀ ਤੇ ਐਗਜ਼ਿਟ ਪੁਆਇੰਟ ਨੇ ਉੱਥੇ ਵੀ ਅੱਜ ਵੀ ਨਾਕਾਬੰਦੀ ਅਸੀਂ ਇਸ ਥਾਂ ਤੋਂ ਇਲਾਵਾ ਵੀ ਕੀਤੀ ਹੋਈ ਹੈ ਤੇ ਅਸੀਂ recently we F I R register ਕਰਕੇ ਹਟੇ। ਅਸੀਂ ਉਹਨਾਂ ਦੀ ਬਰਾਮਦਗੀ ਕੀਤੀ ਸੀਗੀ, ਨਸ਼ੀਲੀ ਗੋਲੀਆਂ ਜਿਹੜੀ ਟੋਹਾਣੇ ਸਾਈਡ ਤੋਂ ਆਈਆਂ ਸੀਗੀਆਂ, ਉਹ ਬੰਦਿਆਂ ਨੂੰ ਅਸੀਂ ਰਾਉਂਡ ਅਪ ਕਰਕੇ ਉਹਨਾਂ ਵੱਲੋਂ ਬਰਾਮਦਗੀ ਕਰਕੇ ਉਹਨਾਂ ਦੇ ਐਫ ਆਈ ਆਰ ਰਜਿਸਟਰ ਕੀਤੀ ਸੀ ਤੇ ਇਹ ਅੱਗੇ ਵੀ ਚੱਲਦਾ ਰਹੂਗਾ। ਸਾਡੇ ਵੱਲੋਂ ਕਾਸ ਆਪਰੇਸ਼ਨ ਵੀ ਚਲਾਏ ਜਾਂਦੇ ਆ, ਅਚਾਨਕ ਹੀ ਅਸੀਂ ਚੈਕਿੰਗ ਕਰਦੇ ਆ, ਦਿਨ ਨੂੰ ਵੀ ਕਰਦੇ ਆ, ਰਾਤ ਨੂੰ ਵੀ ਕਰਦੇ ਆ, ਅਰਲੀ ਮਾਰਨਿੰਗ ਕਰਦੇ ਆ। ਤਾਂ ਇਹ ਜਿਹੜਾ ਯੁੱਧ ਹੈ ਇਹ ਇਸ ਲਈ ਹੈ ਵੀ ਪੰਜਾਬ ਦੇ ਵਿੱਚੋਂ ਅਸੀਂ ਇਸ ਨਸ਼ੇ ਦੀ ਜੜ ਨੂੰ ਹੀ ਖਤਮ ਕਰ ਦਈਏ ਤੇ ਇਹਦੇ 'ਚ ਪੁਲਿਸ ਕਾਮਯਾਬ ਜ਼ਰੂਰ ਹੋਈ।
ਪੰਜਾਬ ਹਰਿਆਣਾ ਬਾਰਡਰ ਦਾ ਏਰੀਆ ਪੈਂਦਾ ਸਰ ਇਹ, ਕੀ ਹਰਿਆਣਾ ਦੇ ਪ੍ਰਸ਼ਾਸਨ ਨਾਲ ਵੀ ਕੋਈ ਗੱਲਬਾਤ ਚੱਲ ਰਹੀ ਹੈ ਇਸ ਚੀਜ਼ ਨੂੰ ਲੈ ਕੇ ਕਿ ਨਸ਼ੇ ਨੂੰ ਖਤਮ ਕੀਤਾ ਜਾ ਸਕੇ?
ਬਿਲਕੁਲ ਜੀ, ਸਾਡੀ ਅੱਜ ਸਵੇਰੇ ਹੀ ਅਸੀਂ ਪਹਿਲਾਂ ਹੀ ਉਹਨਾਂ ਨਾਲ ਗੱਲ ਕਰਕੇ ਉਹਨਾਂ ਦੇ ਇਲਾਕੇ 'ਚ ਵੀ ਆਪਸ 'ਚ ਤਾਲਮੇਲ ਕਰਕੇ ਨਾਕਾਬੰਦੀ ਕਰਵਾਈ ਗਈ ਹੈ। ਸਾਡੇ ਵੱਲੋਂ ਦੋ ਸਾਡੇ ਬਾਰਡਰ ਦੇ ਪੁਆਇੰਟ ਬਣਦੇ ਨੇ, ਇੱਕ ਜਾਖਲ ਰੋਡ ਤੇ ਤੇ ਇੱਕ ਆਹ ਟੋਹਾਣਾ ਰੋਡ ਤੇ, ਦੋਨਾਂ ਜੀ ਅਸੀਂ ਆਪਸ 'ਚ ਤਾਲਮੇਲ ਕਰਕੇ ਆਪਣੀ ਨਾਕਾਬੰਦੀ ਕਰ ਰਹੇ ਹਾਂ।
ਜੋ ਵੀ ਇਸ ਸਮੇਂ ਜਿਹੜੇ ਡਰੱਗ ਡੀਲਰ ਇਹੋ ਜਿਹਾ ਕੰਮ ਕਰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਇਹ ਸੰਦੇਸ਼ਾ ਹੈ ਕਿ ਪੰਜਾਬ ਦੇ ਵਿੱਚ ਤਾਂ ਹੁਣ ਇਹਨਾਂ ਦਾ ਕੰਮ ਨਹੀਂ ਚੱਲਣਾ ਤੇ ਖਾਸ ਕਰ ਮੈਂ ਇਸ ਏਰੀਏ ਲਈ ਰਿਸਪੌਂਸੀਬਲ ਹਾਂ, ਤਾਂ ਇਸ ਏਰੀਏ 'ਚ ਤਾਂ ਵੜ ਕੇ ਦੇਖ ਨਾ ਲੈਣ। ਜੇ ਕੋਈ ਇਹੋ ਜਿਹਾ ਕੋਈ ਕੰਮ ਕਰ ਰਿਹਾ ਤਾਂ ਆਪਦਾ ਇਹ ਕੰਮ ਬੰਦ ਕਰ ਦੇਣ ਜਾਂ ਫਿਰ ਆਹ ਇਲਾਕਾ ਛੱਡ ਕੇ ਜਾਣ।